ਅਪਰਾਧ ਇੰਨਾ ਵੱਧ ਗਿਆ ਹੈ ਕਿ ਕਿਸੇ ਦੀ ਭਲਾਈ ਕਰਨ ਦਾ ਵੀ ਨਤੀਜਾ ਮਾੜਾ ਹੀ ਨਿਕਲਦਾ ਹੈ। ਤਾਜ਼ਾ ਮਾਮਲਾ ਹੈ ਪਿੰਡ ਨਰੂੜ ਦਾ, ਜਿੱਥੇ ਲਿਫਟ ਲੈਣ ਦੇ ਬਹਾਨੇ ਦੋ ਨੌਜਵਾਨ ਲੁਟੇਰਿਆਂ ਵੱਲੋਂ ਪਿਸਤੌਲ ਦੀ ਨੋਕ ਤੇ ਮੋਟਰਸਾਈਕਲ ਸਵਾਰ ਵਿਅਕਤੀ ਪਾਸੋਂ ਮੋਬਾਈਲ ਫੋਨ ਅਤੇ ਮੋਟਰਸਾਈਕਲ ਦੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਮੋਟਰਸਾਈਕਲ ਸਵਾਰ ਨੂੰ ਸਿਰ ਤੇ ਪਿਸਟਲ ਮਾਰ ਜ਼ਖਮੀ ਵੀ ਕੀਤਾ ਗਿਆ। ਗਣੀਮਤ ਇਹ ਰਹੀ ਕਿ ਲੁੱਟ ਦਾ ਸ਼ਿਕਾਰ ਹੋ ਰਹੇ ਵਿਅਕਤੀ ਵੱਲੋਂ ਰੌਲਾ ਪਾਉਣ ਤੇ ਲੋਕਾਂ ਨੂੰ ਇਕੱਠਾ ਹੁੰਦਿਆਂ ਵੇਖ ਲੁਟੇਰੇ ਨੇੜਲੇ ਖੇਤਾਂ ਵਿੱਚ ਜਾ ਲੁਕੇ। ਪ੍ਰੀਤਮ ਦਾਸ ਵਾਸੀ ਪਿੰਡ ਨਰੂੜ ਨੇ ਦੱਸਿਆ ਕਿ ਉਹ 12 ਵਜੇ ਦੇ ਕਰੀਬ ਪਿੰਡ ਰਿਹਾਨਾ ਜੱਟਾਂ ਤੋਂ ਪਿੰਡ ਨਰੂੜ ਜਾ ਰਿਹਾ ਸੀ ਤਾਂ ਅਚਾਨਕ ਦੋ ਵਿਅਕਤੀਆਂ ਨੇ ਉਸ ਪਾਸੋਂ ਲਿਫਟ ਮੰਗੀ ਅਤੇ ਜਦੋਂ ਰੁਕਿਆ ਤਾਂ ਉਹਨਾਂ ਵੱਲੋਂ ਧੱਕਾ ਮੁੱਕੀ ਸ਼ੁਰੂ ਕਰ ਦਿੱਤੀ ਗਈ। ਪੀੜਿਤ ਵਿਅਕਤੀ ਅਨੁਸਾਰ ਘਟਨਾ ਸੰਬੰਧੀ ਜਾਣਕਾਰੀ ਮਿਲਣ ਤੇ ਮੌਕੇ ਤੇ ਪੁੱਜੀ ਪੁਲਿਸ ਵੱਲੋਂ ਮੁਸ਼ੱਕਤ ਤੋਂ ਬਾਅਦ ਲੁਟੇਰਿਆਂ ਨੂੰ ਕਾਬੂ ਕਰ ਲਿਆ ਗਿਆ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਪ੍ਰੀਤਮ ਦਾਸ ਹੈ ਜੀ।
ਪ੍ਰੀਤਮ ਦਾਸ?
ਹਾਂਜੀ।
ਕਿਹੜਾ ਪਿੰਡ ਹੈ ਜੀ?
ਨਰੂੜ ਹੈ ਜੀ।
ਕੀ ਮਾਮਲਾ ਹੈ? ਇੱਥੇ ਪੁਲਿਸ ਬੜੀ ਇਕੱਠੀ ਹੋਈ ਆ ਕਮਾਦ ਦੇ ਕੋਲ, ਕੀ ਕਰਨਾ ਜੀ?
ਭਾਈ, ਮੈਂ ਰਾਹਾਣੇ ਤੋਂ ਨਰੂੜ ਨੂੰ ਆਉਂਦਾ ਪਿਆ ਸੀਗਾ।
ਜੀ।
ਉਹਨਾਂ ਨੇ ਲਿਫਟ ਮੰਗੀ ਮੇਰੇ ਤੋਂ।
ਜੀ।
ਕਹਿੰਦੇ ਪਾਂਟੇ ਨੂੰ ਜਾਣਾ। ਮੈਂ ਕਿਹਾ ਆ ਜਾਓ, ਬਹਿ ਜਾਓ।
ਨੰਬਰ ਲਿਖਾ ਲਈਏ।
ਰਾਹਾਣੇ ਤੋਂ ਆਉਂਦਾ ਪਿਆ ਸੀਗਾ ਜੀ ਨਰੂੜ ਤੱਕ।
ਜੀ।
ਫੇਰ ਕਹਿੰਦੇ ਪਾਂਟੇ ਨੂੰ ਕੱਚਾ ਰਾਹ ਕਿਹੜਾ ਜਾਂਦਾ? ਮੈਂ ਕਿਹਾ ਭਾਈ ਉਹ ਮਗਰੋਂ ਜਾਂਦਾ।
ਅੱਛਾ ਜੀ।
ਤੇ ਇਹਨਾਂ ਨੇ ਆਉਂਦਾ ਜਾਂਦਾ ਕੋਈ ਨਹੀਂ ਸੀਗਾ, ਫੇਰ ਇੱਥੇ ਘੇਰ ਲਿਆ ਮੈਨੂੰ ਭਾਜੀ।
ਕਿੰਨੇ ਜਣੇ ਸੀਗੇ ਜੀ?
ਦੋ ਜਣੇ ਸੀਗੇ ਭਾਜੀ।
ਮੋਟਰਸਾਈਕਲ ਤੇ ਸੀਗੇ?
ਹਾਂਜੀ।
ਤੁਸੀਂ ਕਿਸ ਚੀਜ਼ ਤੇ ਸੀਗੇ?
ਮੋਟਰਸਾਈਕਲ ਤੇ ਸੀਗਾ ਭਾਜੀ ਮੈਂ ਵੀ।
ਤੇ ਤੁਹਾਡੇ ਕੋਲ ਕੀ ਖੋਹਿਆ ਉਹਨਾਂ ਨੇ?
ਫੋਨ ਖੋਹਿਆ ਭਾਜੀ।
ਮੋਬਾਈਲ ਖੋਹ ਲਿਆ?
ਹਾਂਜੀ।
ਤਾਂ ਕੋਈ ਕੈਸ਼ ਤਾਂ ਨਹੀਂ?
ਨਹੀਂ, ਨਹੀਂ ਭਾਜੀ।
ਕੀ ਚੀਜ਼ ਸੀ ਉਹਨਾਂ ਕੋਲ?
ਪਿਸਤੌਲ ਸੀਗਾ ਭਾਜੀ।
ਪਿਸਤੌਲ?
ਹਾਂਜੀ, ਉਹ ਮਾਰਿਆ ਇੱਥੇ ਸਿਰ 'ਚ ਭਾਜੀ।
ਅੱਛਾ, ਸਿਰ 'ਚ ਤੁਹਾਡੇ ਮਾਰਿਆ ਵੀ ਹੈ?
ਹਾਂਜੀ।
ਠੀਕ।
ਮੈਂ ਉਹ ਉੱਥੇ ਦੋਨੇ ਜਣੇ ਤਾਂ ਫਾਲੇ ਸੀਗੇ, ਇੱਕ ਨੇ ਬੱਟਾ ਮਾਰਿਆ ਪਿੱਛੇ ਆ ਕੇ ਐਡਾ ਸਰ ਵੱਡਾ।
ਅੱਛਾ ਜੀ।
ਹਾਂਜੀ।
ਦੋ ਜਣੇ ਸੀਗੇ?
ਹਾਂਜੀ।
ਮੋਨੇ ਸੀਗੇ ਕਿ ਮੂੰਹ ਬੰਨ੍ਹਿਆ ਸੀਗਾ ਉਹਨਾਂ ਨੇ?
ਮੋਨੇ ਸੀਗੇ ਭਾਜੀ, ਮੂੰਹ ਨਹੀਂ ਬੰਨ੍ਹਿਆ ਸੀਗਾ।
ਮੂੰਹ ਨਹੀਂ ਬੰਨ੍ਹਿਆ।
ਹਾਂਜੀ।
ਠੀਕ ਹੈ। ਤੇ ਹੁਣ ਉਹ ਬੰਦੇ ਕਿੱਧਰ ਨੂੰ ਦੌੜੇ ਆ ਜੀ?
ਉਧਰੋਂ ਭਾਜੀ ਸੜਕ ਵੱਲੋਂ ਆਹ ਕਮਾਦ 'ਚ ਆਏ ਆ ਵੜ ਕੇ।
ਕਮਾਦ 'ਚ ਵੜ ਗਏ?
ਹਾਂਜੀ।
ਮੌਕੇ ਤੇ ਪੁਲਿਸ ਆਈ ਹੈ ਜੀ?
ਹਾਂਜੀ, ਆ ਗਈ।
ਲੱਗੇ ਹੋਏ ਆ ਫੜਨ ਬੰਦੇ?
ਹਾਂਜੀ, ਲੱਗੇ ਆ।
ਤੇ ਕੀ ਮੰਗ ਕਰਦੇ ਹੋ ਤੁਸੀਂ? ਦਿਨ ਦਿਹਾੜੇ ਜਿੱਦਾਂ ਪਿਸਤੌਲ ਦਿਖਾਲ ਕੇ ਵਾਰਦਾਤਾਂ ਹੋ ਰਹੀਆਂ ਆ ਪਿੰਡਾਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਭਾਜੀ ਸਜ਼ਾ ਦੇਣੀ ਚਾਹੀਦੀ ਹੈ ਜੀ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਕਿਹੜਾ ਪਿੰਡ ਹੋ?
ਬਘਾਣਾ ਜੀ।
ਹਾਂ, ਕੀ ਮਾਮਲਾ ਹੈ? ਅੱਜ ਪੁਲਿਸ ਬੜੀ ਕਮਾਦ ਵਿੱਚ ਘੁੰਮ ਰਹੀ ਹੈ, ਕੀ ਕਰਨਾ?
ਇਹ ਆਪਣੇ ਨਰੂੜ ਦਾ ਮੁੰਡਾ ਸੀ।
ਜੀ।
ਉਹਨਾਂ ਕੋਲ ਲਿਫਟ ਲਈ ਉਹਨਾਂ ਨੇ, ਮੁੰਡੇ ਦੋਨਾਂ ਨੇ।
ਅੱਛਾ ਜੀ।
ਤੇ ਇਹਨਾਂ ਨੂੰ ਸੈਂਟਰ ਤੇ ਆ ਕੇ ਨਾ ਰੋਡ ਦੇ ਇਹਨਾਂ ਨੇ ਉਹਨੂੰ ਢਾਹ ਲਿਆ ਉਹਨੂੰ।
ਜੀ। ਅੱਛਾ ਜੀ।
ਕਹਿੰਦੇ ਰੋਕ ਮੋਟਰਸਾਈਕਲ।
ਠੀਕ।
ਤੇ ਉਹਦੇ ਧੁੱਕਾ ਸ਼ੁੱਕੀ ਕੀਤੀ, ਮੁੱਕੇ ਮਾਕੇ ਮਾਰੇ। ਮੁੜ ਕੇ ਉਹਦੇ ਕੋਲ ਰਿਵਾਲਵਰ ਸੀਗਾ।
ਪਿਸਤੌਲ ਸੀਗਾ ਉਹਨਾਂ ਕੋਲ?
ਪਿਸਤੌਲ ਸੀਗਾ।
ਠੀਕ ਹੈ ਜੀ।
ਸਾਡੇ ਚਾਚੇ ਦੇ ਮੁੰਡੇ ਨੇ ਉਹਨੂੰ ਫੜਿਆ।
ਜੀ।
ਤੇ ਉਹਨਾਂ ਨੂੰ ਉਹਨੇ ਫੜ ਕੇ ਤਾਂ ਫੜ ਲਿਆ ਘੁੱਟ ਕੇ, ਉਹਨਾਂ ਨੇ ਫਿਰ ਰਿਵਾਲਵਰ ਕੱਢਿਆ ਟੱਬ ਚੋਂ।
ਅੱਛਾ ਜੀ।
ਕਹਿੰਦੇ ਛੱਡ ਦੇ ਫਿਰ ਤੇਰੇ ਨੂੰ ਦੇਣੀ ਹੈ।
ਠੀਕ ਹੈ।
ਉਹਨੇ ਛੱਡਤਾ ਡਰਦੇ ਨੇ। ਫਿਰ ਉਹਨਾਂ ਨੂੰ ਫੋਨ ਕੀਤਾ।
ਜੀ।
ਅਸੀਂ ਫਿਰ ਪਿੰਡੋਂ ਆਏ ਇਕੱਠੇ ਹੋ ਕੇ ਸਾਰੇ।
ਠੀਕ।
ਫਿਰ ਮੁਲਾਜ਼ਮਾਂ ਨੂੰ ਫੋਨ ਕੀਤਾ ਆਪਣੇ ਉੱਥੇ ASI Nazar Singh ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਫਿਰ ਮੁਲਾਜ਼ਮ ਘੱਲੇ।
ਜੀ। ਰਾਵਲਪਿੰਡੀ ਤੇ ਪਾਂਸਟੇ ਦਾ ਮੰਨ ਲਓ ਪੁਲਿਸ ਦਾ ਸਾਂਝਾ ਅਭਿਆਨ ਚੱਲ ਰਿਹਾ ਹੈ।
ਹਾਂ, ਸਾਂਝਾ ਅਭਿਆਨ ਚੱਲਦਾ ਜੀ।
ਠੀਕ ਹੈ। ਤੇ ਉਹਨਾਂ ਕਿੰਨੇ ਬੰਦੇ ਸੀਗੇ ਜੀ ਉਹ?
ਦੋ ਬੰਦੇ ਸੀ।
ਤੇ ਬੰਦੇ ਕੋਲੋਂ ਕੀ ਖੋਇਆ ਇਹਨਾਂ ਨੇ?
ਇਹਨਾਂ ਨੇ ਹਜੇ ਇਹਨੂੰ ਕੋਈ ਬਣਾ, ਇੱਕ ਮੁੰਡਾ ਭਗੌੜਾ ਹੈ ਜੀ ਵਿੱਚ।
ਹਾਂਜੀ।
ਉਹਦੇ ਕੋਲ ਮੋਬਾਈਲ ਖੋਇਆ ਜੀ ਉਹਨਾਂ ਕੋਲ।
ਮੋਬਾਈਲ ਖੋਇਆ?
ਹਾਂਜੀ, ਮੋਬਾਈਲ।
ਤੇ ਹੁਣ ਉਹ ਬੰਦੇ ਕਿੱਥੇ ਵੜੇ ਹੋਏ ਆ, ਕੀ ਕਿ ਦੌੜ ਗਏ ਆ ਜੀ?
ਕਮਾਦ ਚ ਵੜੇ ਆ।
ਸਰ, ਕੀ ਕਾਰਨ ਹੈ ਦਿਨ ਬ ਦਿਨ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਹੈ, ਲੁੱਟ ਖੋਹਾਂ ਵੱਧ ਰਹੀਆਂ ਆ ਪਿੰਡਾਂ ਦੇ ਵਿੱਚ, ਕੀ ਕਾਰਨ ਆ? ਤੁਸੀਂ ਕਿਹਦੀ ਇਹ ਜ਼ਿੰਮੇਵਾਰੀ ਮੰਨ ਲਓ ਸਮਝਦੇ ਹੋ?
ਇਹ ਨਸ਼ਾ ਹੈ ਜੀ।
ਨਸ਼ੇ ਕਰਕੇ?
ਨਸ਼ਾ ਮਿਲਦਾ ਨਹੀਂ ਉਹਨਾਂ ਨੂੰ।
ਜੀ।
ਕੰਮ ਕਰਦੇ ਨਹੀਂ।
ਜੀ।
ਲੁੱਟਾਂ ਖੋਹਾਂ ਕਰਦੇ। ਸਾਡੇ ਪਿੰਡ ਦਾ ਤਿੰਨ ਚਾਰ ਕਾਂਡ ਹੋ ਗਏ ਆ। ਸਾਡੇ ਚਾਚੇ ਦੇ ਭਈਏ ਦਾ ਪਹਿਲਾਂ ਮੋਬਾਈਲ ਖੋਇਆ, ਦਿਨੇ ਖੋਇਆ ਜੀ।
ਜੀ।
1:30 ਵਜੇ ਖੋਇਆ ਦਿਨੇ।
ਜੀ।
ਮੈਂ ਦਰਖਾਸਤ ਦਿੱਤੀ, ਉੱਥੇ ਦੇ ਕੇ ਆਇਆ ਸੀ।
ਜੀ।
ਬਾਂਸਟੇ ਉਹਦੀ ਵੀ ਕੋਈ ਨਹੀਂ, ਅਸੀਂ ਉਹਨਾਂ ਦੀ ਸਕਰੀਨ ਆਪਣਾ ਕੈਮਰੇ 'ਚੋਂ ਕਢਾਈ ਸੀ, ਸ਼ਕਲ ਵੀ ਕਢਾਈ ਹੈ।
ਜੀ।
ਕੋਈ ਪਹਿਲਾਂ
ਤੇ ਹੁਣ ਪੁਲਿਸ ਤੋਂ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਹੁਣ ਕਾਰਵਾਈ ਨੂੰ ਇਹਨਾਂ ਕੋਲ ਸਾਬਤ ਕਰਨ ਸਾਰਾ ਜੋ ਸਮਾਨ ਫੜਿਆ, ਇਹਨੂੰ ਆਪੇ ਹੀ ਅੱਗੇ ਤੋਂ ਅੱਗੇ ਪਤਾ ਲੱਗ ਜਾਣਾ ਜੀ।
ਉੱਥੇ ਹੀ ASI Dalvindervir Singh ਅਤੇ SHO Usha ਰਾਣੀ ਨੇ ਦੱਸਿਆ ਕਿ ਦੋਸ਼ੀਆਂ ਨੂੰ ਕਾਬੂ ਕਰਕੇ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਤੇ ਕਈ ਅਹਿਮ ਖੁਲਾਸੇ ਹੋਣ ਦੀ ਆਸ ਹੈ।
ਤੁਹਾਡਾ?
ਐਕਚੁਅਲੀ ਸਾਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਜਿਹੜਾ ਮੋਟਰਸਾਈਕਲ ਤੇ ਮੁੰਡੇ ਤੋਂ ਲਿਫਟ ਲਈ ਹੈ ਤੇ ਉਹਨਾਂ ਨੇ ਬਾਅਦ ਚ ਉਹਨੂੰ ਮਤਲਬ ਥ੍ਰੈਟ ਕਰਕੇ ਉਹ ਤੋਂ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਮੌਕੇ ਤੇ ਅਸੀਂ ਪਹੁੰਚ ਗਏ ਹਾਂ, ਪੁਲਿਸ ਪਹੁੰਚ ਗਈ ਹੈ, ਸਾਡੇ ਮੁਲਾਜ਼ਮ ਸਾਰੇ ਪਹੁੰਚ ਗਏ। ਉਹਨਾਂ ਨੇ ਉਹ ਐਕਚੁਅਲੀ ਉਹਨੂੰ ਖੋਹਣ ਤੋਂ ਬਾਅਦ ਜਦੋਂ ਉਹਦੇ ਨਾਲ ਧੱਕਮ ਧੁੱਕੀ ਹੋਏ ਆ ਤੇ ਉਹ ਜਿਹੜੇ ਬੰਦੇ ਸੀ ਉਹ ਕਮਾਦ ਦੇ ਵਿੱਚ ਵੜ ਗਏ ਸੀਗੇ।
ਜੀ।
ਅਪਰੋਕਸੀਮੇਟਲੀ ਕਮਾਦ ਜਿਹੜੀ ਹੈ ਤੁਸੀਂ ਦੇਖ ਰਹੇ ਹੋ, ਤਿੰਨ ਚਾਰ ਖੇਤਾਂ ਦੇ ਵਿੱਚ ਲੱਗੀ ਹੋਈ ਹੈ ਤੇ ਸਾਡੇ ਸਾਰੇ ਪੁਲਿਸ ਮੁਲਾਜ਼ਮਾਂ ਨੇ ਰਲ ਕੇ ਉਹਨਾਂ ਨੂੰ ਸਰਚ ਕਰਕੇ ਉਹ ਦੋ ਜਿਹੜੇ ਫੜ ਲਏ, ਦੋਸ਼ੀ ਫੜ ਲਏ ਨੇ ਅਸੀਂ। ਬਾਕੀ ਜੀ ਪੁੱਛਗਿੱਛ ਜਾਰੀ ਹੈ, ਉਹਨਾਂ ਤੋਂ ਪੁੱਛ ਰਹੇ ਹਾਂ ਅਸੀਂ ਤੇ ਬਾਕੀ ਜੋ ਵੀ ਉਹਦੇ ਅਕੋਰਡਿੰਗਲੀ ਕਾਰਵਾਈ ਹੋਏਗੀ ਅਸੀਂ ਕਰਾਂਗੇ ਜੀ। ਇਹ ਅਪਰੋਕਸੀਮੇਟਲੀ ਸਾਨੂੰ 3 ਘੰਟੇ ਲੱਗ ਗਏ ਨੇ ਉਹ ਦੋ ਪਰਸਨਸ ਤੋਂ ਕੈਚ ਕਰਨ ਲਈ।
ਜੀ।
ਤੇ ਬਾਕੀ ਹਜੇ ਉਹਨਾਂ ਨੂੰ ਲੈ ਕੇ ਥਾਣੇ ਜਾ ਕੇ ਤੇ ਜੋ ਜਿਹਦੇ ਨਾਲ ਵੀ ਇਨਸੀਡੈਂਟ ਹੋਇਆ ਆ, ਉਹਦੇ ਜੋ ਜਿੱਦਾਂ ਦੇ ਬਿਆਨ ਹੋਣਗੇ, ਉਸ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ।
ਤੇ ਪਤਾ ਲੱਗਾ ਜੀ ਕਿਹੜੇ ਪਿੰਡਾਂ ਦੇ ਆ ਜੀ?
ਨਹੀਂ, ਹਜੇ ਕੁਛ ਨਹੀਂ, ਹਜੇ ਤਾਂ ਜੀ ਅਸੀਂ ਫੜੇ ਹੀ ਨਹੀਂ, ਹਜੇ ਤਾਂ ਅਸੀਂ ਇਹਨਾਂ ਨੂੰ ਲਿਜਾ ਕੇ ਤੇ ਅਸੀਂ ਕਰਾਂਗੇ।